Bikram Singh Majithia ਨੇ ਵੱਖ-ਵੱਖ ਮੁੱਦਿਆਂ ਤੇ ਮਾਨ ਸਰਕਾਰ ਨੂੰ ਘੇਰਿਆ ਹੈ। ਇਲਜ਼ਾਮ ਲਾਇਆ ਕਿ ਸਰਕਾਰ ਹਰ ਫਰੰਟ ਤੇ ਫੇਲ ਸਾਬਤ ਹੋਈ ਹੈ। ਬਿਕਰਮ ਸਿੰਘ ਮਜੀਠੀਆ ਨੇ ਇਸ ਦੌਰਾਨ ਸਰਕਾਰ ਨੂੰ ਉਸ ਦੇ ਤਮਾਮ ਵਾਅਦੇ ਵੀ ਯਾਦ ਕਰਵਾਏ।
They want ਵਕੀਲ, ਇਹ ਜਿਹਾ ਨੁਮਾਇੰਦਾ ਚਾਹੁੰਦੇ ਆ ਜਿਹੜੀ ਦਿੱਲੀ ਦੀ ਕੇਂਦਰ ਦੀ ਸਰਕਾਰ ਦੇ ਨਾਲ ਅੱਖਾਂ 'ਚ ਅੱਖਾਂ ਪਾ ਕੇ Punjab ਦੇ ਖੇਤ ਮਜ਼ਦੂਰਾਂ ਦੀ, ਕਿਸਾਨਾਂ ਦੀ, Punjab ਦੇ ਵਪਾਰੀ ਦੀ, ਮਜ਼ਦੂਰ ਦੀ, ਦਿਹਾੜੀਦਾਰ ਦੀ, Punjab ਦੀ ਇੰਡਸਟਰੀ ਦੀ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਬਖੂਬੀ ਕਰ ਸਕੇ। ਔਰ ਅਨਿਲ ਜੋਸ਼ੀ ਵਿਕਾਸ ਪੁਰਸ਼ ਦੇ ਨਾਂ ਤੇ ਜਾਣਿਆ ਜਾਂਦਾ ਹੈ, ਜਿਹਨੇ ਕੰਮ ਵੀ ਕੀਤਾ, ਡਿਵੈਲਪਮੈਂਟ ਵੀ ਕਰਾਈ ਹੈ। ਔਰ ਮੇਰਾ ਮੰਨਣਾ ਲੋਕ ਇੱਕ ਇਹੋ ਜਿਹਾ ਲੋਕਲ ਕੈਂਡੀਡੇਟ ਭਾਲਦੇ ਆ ਜਿਹੜਾ ਗ੍ਰੀਨ ਐਵਨਿਊ ਜਾਂ ਬਸੰਤ ਐਵਨਿਊ 'ਚ ਲੱਭ ਜਾਵੇ। ਇਹ ਨਾ ਹੋਵੇ ਕਿ ਅਮਰੀਕਾ ਦੀ ਟਿਕਟ ਇਹਨਾਂ ਨੇ ਵਿਚਾਰਿਆਂ ਨੇ ਕਿੱਥੋਂ ਕਟਾਣੀ, ਕਈਆਂ ਦੇ ਤਾਂ ਹਾਲੇ ਪਾਸਪੋਰਟ ਹੀ ਨਹੀਂ ਬਣੇ, ਇਹ ਕਿੱਥੇ ਲੱਭਦੇ ਜਾਣਗੇ। ਔਜਲਾ ਸਾਹਿਬ ਦਾ ਨਾਲਾ ਢੱਕਣ ਵਾਲਾ, ਮੈਨੂੰ ਤਾਂ ਲੱਗਦਾ ਉਹਨਾਂ ਦਾ ਟੱਬਰ ਸਾਰਾ ਹੀ ਗੁਮਟਾਲਾ ਪਿੰਡ ਵੀ ਜੋਸ਼ੀ ਨੂੰ ਵੋਟ ਪਾਊ। 10 ਸਾਲ ਰਹਿਣ ਤੋਂ ਬਾਅਦ ਅੱਜ ਗੁਮਟਾਲੇ ਦੇ ਹਾਲਾਤ ਹੀ ਵੇਖ ਲਓ। ਉਹਨੂੰ ਛੱਡ, ਤੂੰ ਹੋਰ ਕੁਝ ਨਹੀਂ ਸਵਾਰਿਆ, ਤੂੰ ਆਪਦਾ ਪਿੰਡ ਹੀ ਸਵਾਰ ਦਿੰਦਾ। ਉਹਦੇ ਸਹੁਰੇ ਮੀਰਾਕੋਟ 'ਚ ਨੇ, ਉਹ ਸਵਾਰ ਦਿੰਦੇ। ਮੈਂ ਮੀਰਾਕੋਟ ਗਿਆ, ਉਹ ਪਿੱਟਣ ਡੇ ਸੀ ਮੇਰੇ ਕੋਲ ਕਿ ਤੁਸੀਂ ਗੁਮਟਾਲੇ ਦੀ ਗੱਲ ਕਰਦੇ ਹੋ, ਉਹਨੇ ਤੇ ਨਾ ਆਪਦੇ ਪਿੰਡ ਦੀ ਪਰਵਾਹ ਕੀਤੀ ਨਾ ਸਾਡੇ ਦੀ ਕੀਤੀ। ਸੋ ਉਹਦੇ ਤੋਂ ਕੀ ਆਸ ਰੱਖੀ ਜਾ ਸਕਦੀ? ਰਾਘਵ ਚੱਢਾ ਦੀਆਂ ਅੱਖਾਂ ਬੰਨੀਆਂ ਗਈਆਂ, ਉਹ ਤਾਂ ਜਿੱਦਣ ਦਾ ਪ੍ਰਚਾਰ ਸ਼ੁਰੂ ਹੋਇਆ ਤਾਂ ਅੱਖਾਂ ਬਣਾਉਣ ਚਲੇ ਗਿਆ। ਲੋਕ ਇੱਥੇ ਅੱਖਾਂ ਵੀ ਬਣਵਾ ਲੈਂਦੇ, ਸਭ ਕੁਝ ਹੋ ਲੈਂਦਾ, ਪ੍ਰੋਬਲਮ ਉਹਦੀ ਅੱਖਾਂ 'ਚ ਨਹੀਂ, ਉਹਦੀ ਤੀਜੀ ਅੱਖ ਨਹੀਂ ਖੁੱਲਣ ਦੀ, ਜਿਹੜਾ ਵੇਖ ਨਹੀਂ ਸਕ ਰਹੀ ਸਹੀ ਗੱਲ। ਤੇ ਕੇਜਰੀਵਾਲ ਸਾਹਿਬ ਕੀ ਪ੍ਰਚਾਰ ਕਰਨਗੇ ਕੱਟੜ ਇਮਾਨਦਾਰੀ ਦਾ? ਇਹ ਹੁਣੇ 350 ਕਰੋੜ ਦੇ ਘਪਲੇ 'ਚ ਅੰਦਰ ਰਹਿ ਕੇ ਆਏ ਆ, 1 ਜੂਨ ਨੂੰ ਫੇਰ ਵਾਪਸ ਜਾਣਾ। ਜਿਨ੍ਹਾਂ ਲੋਕਾਂ ਤੇ ਏਡੇ ਸੰਗੀਨ ਆਰੋਪ ਨੇ, 2.5 ਸਾਲ Punjab ਦੇ ਲੋਕਾਂ ਨਾਲ ਜਿਹੜੀ ਗਰੰਟੀਆਂ ਦਿੱਤੀ ਸੀ, ਕਹਿੰਦੇ ਸੀ ਘਰ ਘਰ ਨੌਕਰੀ ਤਾਂ ਕੈਪਟਨ ਦਊਗਾ, ਅਸੀਂ ਘਰ ਘਰ ਨੌਕਰੀ ਵੀ ਦੇਵਾਂਗੇ, ਹਾਲਾਤ ਇਹ ਬਣਾ ਦਿਆਂਗੇ ਕਿ ਗੋਰੇ ਤੇ ਗੋਰੀਆਂ ਇੱਥੇ ਆ ਕੇ ਕੰਮ ਕਰਨਗੇ। ਆ ਦੱਸ, ਇੱਥੇ ਕੋਈ ਗੋਰਾ ਲੱਭਦਾ ਤੁਹਾਨੂੰ? ਇੱਥੇ ਤਾਂ ਵਿਚਾਰਿਆਂ ਨੂੰ ਆਪ ਹੀ ਕੰਮ ਕਰਨਾ ਪੈਣ ਡਿਆ। ਇਹ ਤਾਂ ਬੜੇ ਖੁਸ਼ ਹੋ ਗਏ ਸੀ ਵੀ ਇਹਨਾਂ ਨੇ ਪਾਤੀਆਂ ਵੋਟ ਇੱਥੇ ਤੋਂ ਐਮਐਲਏ ਨੂੰ, ਆਪ ਵਾਲਾ ਜਿੱਤਿਆ ਕਿ ਸ਼ਾਇਦ ਹੁਣ ਗੋਰਾ ਹੀ ਆਇਆ ਕਰੂ ਸਾਡੇ ਬਰਤਨ ਬੁਰਤਨ ਸਾਂਭਣ ਵਾਸਤੇ, ਸਾਡੀ ਸਫਾਈ ਵਾਸਤੇ। ਇਹ ਹਾਲ ਕੀ ਬਣੇ? ਹਜ਼ਾਰ ਹਜ਼ਾਰ ਰੁਪਈਆ ਧੀਆਂ ਭੈਣਾਂ ਦਾ ਮਿਲਿਆ? ਨਹੀਂ ਮਿਲਿਆ। ਬੇਰੋਜ਼ਗਾਰੀ ਭੱਤਾ ਮਿਲਿਆ? ਨਹੀਂ ਮਿਲਿਆ। 2500 ਪੈਨਸ਼ਨ ਮਿਲੀ? ਨਹੀਂ ਮਿਲੀ। 51,000 ਸ਼ਗਨ ਸਕੀਮ ਮਿਲੀ? ਨਹੀਂ ਮਿਲੀ। ਕੋਈ ਸਕੂਲ, ਕਾਲਜ, ਹਸਪਤਾਲ ਖੁੱਲਿਆ? ਨਹੀਂ ਖੁੱਲਿਆ। ਹਾਂ, Bhagwant Mann ਦੇ ਮਨਪਸੰਦ ਦੀ ਚੀਜ਼ ਸ਼ਰਾਬ ਦੇ ਠੇਕੇ ਖੁੱਲ ਗਏ। ਇਹ ਨਹੀਂ ਲੋਕਾਂ ਦੀ ਸੋਚ ਸੀ। ਸੋ ਲੋਕ ਕਿਉਂ ਪਾਉਣ ਜੀ ਧਾਰੀਵਾਲ ਨੂੰ? ਲੋਕ ਭਾਵੇਂ ਕੇਜਰੀਵਾਲ ਆਵੇ, ਕੇਜਰੀਵਾਲ ਸਾਹਿਬ ਦੇ ਬਜ਼ੁਰਗ ਆਉਣ, ਕੇਜਰੀਵਾਲ ਸਾਹਿਬ ਦਾ ਨਿਆਣਾ ਆਵੇ, ਕੇਜਰੀਵਾਲ ਸਾਹਿਬ ਦੀ ਘਰ ਦੀ ਆਵੇ, ਇਹਨਾਂ ਨੇ ਕੀ ਲੈਣਾ? ਇਹਨਾਂ ਦਾ ਕੀ ਮਤਲਬ ਆ ਉਹਦੇ ਨਾਲ?
ਧਾਰੀਵਾਲ ਸਾਹਿਬ ਕਹਿੰਦੇ 3 ਲੱਖ ਦੀ ਲੀਡ ਦੇ ਨਾਲ ਜਿੱਤੂੰਗਾ ਮੈਂ ਜੀ।
ਕਿੱਥੇ?
ਅੰਮ੍ਰਿਤਸਰ ਤੋਂ।
ਮੈਂ ਕਹਿੰਦਾ ਜੀ 3.5 ਲੱਖ ਦੀ ਸਪੀਡ ਨਾਲ ਉਹਨੂੰ ਬਾਰਡਰ 'ਚ ਪਾਵਾਂਗੇ।